ਇੱਕ ਸੁਤੰਤਰਤਾ ਹੁੰਦੀ ਕੀ ਹੈ, ਫਰੀਡਮ ਜਾਂ flexibility, ਇਹਦੇ ਬਾਰੇ ਟੌਪਿਕ ਅੱਜ। ਇਹ ਥਰਡ ਡੇ ਹੈ ninety day road to success ਦਾ। ਹਰ ਕੋਈ ਚਾਹੁੰਦਾ ਆਪਣੀ ਜ਼ਿੰਦਗੀ ਵਿੱਚ flexibility ਤੇ ਫਰੀਡਮ, ਪਰ ਕਿੰਨਾ ਕੁ ਕੋਲ ਹੈ? ਕਿੰਨੇ ਕੁ ਆਪਣੇ ਟਰਮਸ 'ਤੇ ਜ਼ਿੰਦਗੀ ਜਿਉਂਦੇ ਹੈ? ਕਿੰਨੇ ਕੁ ਨੇ ਜਿਹੜੇ ਆਪਣੀ ਫੈਮਿਲੀ ਦੇ ਨਾਲ ਜ਼ਿਆਦਾ ਟਾਈਮ ਸਪੈਂਡ ਕਰਦੇ? ਬਹੁਤ ਘੱਟ ਹੋਣੇ, ਗਿਣਤੀ ਮਿਣਤੀ ਦੇ, ਕਿਉਂਕਿ ਜੋਬਾਂ ਕਰਨੀਆਂ ਪੈਂਦੀਆਂ ਨੇ, ਜੋਬਾਂ ਕਰਨੀਆਂ ਪੈਣੀਆਂ ਨੇ, ਕਿਉਂਕਿ ਖਰਚੇ ਉੱਪਰ ਨੇ। ਜੇ ਖਰਚਿਆਂ ਤੋਂ ਛੁਟਕਾਰਾ ਮਿਲੇ ਤਾਂ ਹੀ ਫੈਮਿਲੀ ਨਾਲ ਟਾਈਮ ਕੱਢਿਆ ਜਾਵੇ। ਸਟ੍ਰੈਸ ਜ਼ਿਆਦਾ ਹੈ, ਫੈਮਿਲੀ ਦਾ ਨਾਲ ਟਾਈਮ ਘੱਟ ਹੈ। ਪਰ ਕੀ ਕੋਈ ਹੱਲ ਹੈ ਇਸ ਦਾ ਵੀ ਜ਼ਿਆਦਾ ਸਮਾਂ ਫੈਮਿਲੀ ਨਾਲ ਕੱਢ ਸਕੀਏ ਅਤੇ ਨਾਲ ਚਾਰ ਪੈਸੇ ਵੀ ਬਣਦੇ ਹੋਣ? ਹੱਲ ਹਰ ਇੱਕ ਚੀਜ਼ ਦਾ ਹੁੰਦਾ, ਪਰ ਆ ਕੇ ਕਹਾਣੀ ਇੱਥੇ ਰੁਕਦੀ ਹੈ ਕਿ ਤੁਸੀਂ ਉਸ ਫਰੀਡਮ ਨੂੰ, ਉਸ flexibility ਨੂੰ ਹੰਡਰਡ ਪਰਸੈਂਟ ਰੈਡੀ ਹੋ ਕਬੂਲ ਕਰਨ ਨੂੰ ਜਾਂ ਉਸ ਪਾਥ 'ਤੇ ਜਾਣ ਲਈ? ਗੱਲ ਸੋਚਣ ਵਾਲੀ ਹੈ। ਬੱਚੇ ਨੂੰ ਜੇ ਕਹੀਏ ਉਹਦਾ ਫਿਊਚਰ ਪਿਆਰਾ ਜਾਂ ਉਹਦਾ ਬਚਪਨ, ਪਰ ਜੇ ਬੱਚਾ ਹੁੰਦਾ ਉਹਨੂੰ ਫਿਊਚਰ ਦੀ ਕੋਈ ਪਰਵਾਹ ਨਹੀਂ ਹੈ। ਉਹਨੂੰ ਇਹੀ ਹੁੰਦਾ ਵੀ ਮੈਂ ਆਪਣੇ ਪੇਰੈਂਟਸ ਨਾਲ ਕਿੰਨਾ ਟਾਈਮ ਕੱਢਾਂ, ਕਿਤੇ ਟਰੈਵਲ ਕਰਨ ਚੱਲੀਏ, ਬਾਹਰ ਚੱਲੀਏ, ਅਨਕੰਡੀਸ਼ਨਲ ਲਵ। ਅਤੇ ਸਾਡੇ 'ਚੋਂ ਕਿੰਨੇ ਕੁ ਜਣੇ ਨੇ ਜੋ ਉਸ ਆਪਣੇ ਬੱਚਿਆਂ ਦੇ ਬਚਪਨ ਨਾਲ ਇੰਜੋਏ ਕਰ ਰਹੇ? ਮੈਨੂੰ ਤਾਂ ਲੱਗਦਾ ਬਹੁਤ ਘੱਟ ਹੋਣੇ। ਸਟ੍ਰੈਸ ਨੇ ਸਾਡੀ ਜ਼ਿੰਦਗੀ ਨੂੰ ਘੁਣ ਦੇ ਵਾਂਗੂ ਖਾ ਰੱਖਿਆ। ਕੰਮ ਤੋਂ ਘਰ, ਘਰ ਤੋਂ ਕੰਮ, ਸ਼ਿਫਟਾਂ ਜ਼ਿਆਦਾ, ਪਰਿਵਾਰ ਲਈ ਸਮਾਂ ਘੱਟ, ਖਰਚੇ ਜ਼ਿਆਦਾ, ਆਮਦਨੀ ਘੱਟ, ਅਤੇ ਫਿਰ ਅਸੀਂ ਆਪਣੀ ਮਨ ਚਾਹੀ ਜ਼ਿੰਦਗੀ ਕਿਵੇਂ ਜੀ ਸਕਦੇ ਹਾਂ? ਇਹ ਬਿਜ਼ਨਸ ਜੋ ਅਸੀਂ ਚਲਾ ਰਹੇ ਹਾਂ ਨਾ, ਇਹ ਇਹਦੇ ਵਿੱਚ ਸਭ ਕੁਝ flexibility ਹੈ, ਫੈਮਿਲੀ ਲਈ ਟਾਈਮ ਆਫ ਕੋਰਸ, ਕਿਉਂਕਿ ਜਦੋਂ ਚਾਰ ਪੈਸੇ ਆਉਂਦੇ ਆ ਨਾ, ਉਦੋਂ ਸਭ ਕੁਝ ਆਪਣੇ ਆਪ ਪਜ਼ਲ ਦੀ ਤਰ੍ਹਾਂ ਹਰ ਇੱਕ ਥਾਂ 'ਤੇ ਫਿੱਟ ਹੋਣਾ ਸ਼ੁਰੂ ਹੋ ਜਾਂਦਾ। ਜ਼ਰੂਰੀ ਨਹੀਂ ਵੀ ਜੋਬਾਂ 'ਤੇ ਹੀ ਹੈ, Online marketing ਅੱਜ ਦੇ ਟਾਈਮ ਦੇ ਵਿੱਚ ਇੱਕ ਟੌਪ ਦਾ ਸੋਰਸ ਹੈ, ਜੇ ਜੋਬ ਦੇ ਨਾਲ ਨਾਲ ਕੋਈ ਸਾਈਡ ਇਨਕਮ ਵੀ ਕਰਨੀ ਹੈ। ਤਿੰਨ ਤੋਂ ਚਾਰ ਵੱਧ ਤੋਂ ਵੱਧ ਘੰਟੇ ਲੱਗਦੇ ਆ, ਉਹ ਵੀ ਪਰ ਜੇ ਤੁਸੀਂ ਰੈਡੀ ਹੋ, ਕਿਉਂਕਿ majority of people, they just want to A to B, B to A, A to B, that's it. Comfortable life ਜਿਉਣ ਦੇ ਇੰਨੇ ਅਸੀਂ ਆਦੀ ਹੋ ਚੁੱਕੇ ਹਾਂ ਕਿ ਉਹਦੇ ਵਿੱਚੋਂ ਕਦਮ ਬਾਹਰ ਕੱਢਣਾ ਸਾਨੂੰ ਇੱਕ ਐਂ ਲੱਗਦਾ ਕੋਈ ਮੁਸੀਬਤ ਨਾ ਆ ਜੇ, ਪਰ ਨਹੀਂ, ਜ਼ਰੂਰੀ ਨਹੀਂ ਹੁੰਦਾ। ਕਈ ਵਾਰੀ ਜ਼ਿੰਦਗੀ ਤੁਹਾਡਾ ਉਸ ਕੰਫਰਟ ਜ਼ੋਨ ਤੋਂ ਵਿੱਚੋਂ ਬਾਹਰ ਇੰਤਜ਼ਾਰ ਕਰ ਰਹੀ ਹੁੰਦੀ ਹੈ ਗਰੋਥ ਦਾ, ਤੁਹਾਡੇ ਬੱਚਿਆਂ ਦੀ, ਤੁਹਾਡੀ ਆਪਣੀ, ਤੁਹਾਡਾ ਫਿਊਚਰ। ਇਹ ਬਿਜ਼ਨਸ ਜੋ ਮੈਂ ਇਸ ਟਾਈਮ 'ਤੇ ਕਰ ਰਿਹਾ, ਇਹਦੇ ਵਿੱਚ flexibility ਵੀ ਹੈ, ਫਿਊਚਰ ਸਾਡਾ ਜੋ ਕੋਈ ਜੁਆਇਨ ਕੀਤਾ ਹੋਇਆ ਉਹਨਾਂ ਦਾ ਵੀ, ਪਰ ਐਂਡ 'ਤੇ ਗੱਲ ਉੱਥੇ ਆ ਕੇ ਮੁੜ ਜਾਂਦੀ ਹੈ ਵੀ ਤੁਸੀਂ ਕਿੰਨੇ ਕਿੰਨੀ ਕੁ ਡਿਜ਼ਾਇਰ ਰੱਖਦੇ ਹੋ ਆਪਣੇ ਕਰੰਟ ਸਰਕਮਸਟੈਂਸਸ ਨੂੰ ਚੇਂਜ ਕਰਨ ਦੀ। ਫਰੀਡਮ ਮਿਲਦੀ ਹੈ, ਪਰ ਮਿਲਦੀ ਹੈ ਸ਼ਰਤਾਂ 'ਤੇ। ਸਾਰੇ ਜਾਣਦੇ ਹਾਂ, ਕੋਈ ਵੀ ਪਾਥ ਜਦੋਂ ਸ਼ੁਰੂ ਕਰਦੇ ਹਾਂ ਤਾਂ ਉਹਦੇ ਵਿੱਚ ਅੜਚਨਾਂ ਜ਼ਰੂਰ ਆਉਂਦੀਆਂ ਨੇ। ਕੋਈ ਵੀ ਸਕਸੈਸਫੁਲ ਪਰਸਨ ਬਿਨਾਂ ਰਾਤੋਂ ਰਾਤ ਕੰਮ ਕਰੇ ਸਟਾਰ ਨਹੀਂ ਬਣ ਜਾਂਦਾ ਜਾਂ ਆਪਣੇ ਡ੍ਰੀਮ ਨਹੀਂ ਅਚੀਵ ਕਰ ਲੈਂਦਾ। ਉਹਨਾਂ ਨੂੰ ਵੀ ਸਟਰਗਲ ਦਾ ਮੂੰਹ ਦੇਖਣਾ ਹੀ ਪੈਂਦਾ, ਫਿਰ ਜਾ ਕੇ ਕਿਤੇ ਸਕਸੈਸ ਉਹਨੂੰ ਅਚੀਵ ਕਰਦੇ। ਜੇ ਤੁਸੀਂ ਵੀ ਦੇਖਣਾ, ਫੁੱਲ ਟਾਈਮ ਜੋਬ ਦੇ ਨਾਲ ਵੀ ਕਰ ਸਕਦੇ ਹੋ, ਪਾਰਟ ਟਾਈਮ ਵੀ ਕਰ ਸਕਦੇ ਹੋ। ਹੰਡਰਡ ਪਰਸੈਂਟ ਪ੍ਰੋਫਿਟੇਬਲ ਹੈ। ਜਿੰਨਾ ਵੀ ਇਨਵੈਸਟ ਕਰੋਗੇ, ਹੰਡਰਡ ਪਰਸੈਂਟ ਤੁਹਾਨੂੰ ਉਸਦਾ ਇਨਕਮ ਆਊਗੀ। Training, mentor, coach, video based ਜੋ ਟ੍ਰੇਨਿੰਗ ਉਹ ਦਿੱਤੀ ਜਾਊਗੀ। ਬੜਾ ਸਿਸਟਮ ਤੁਹਾਡੇ ਲਈ ਸਤਾਨਵੇਂ ਪਰਸੈਂਟ ਕੰਮ ਕਰੂਗਾ, ਜਿਹੜਾ ਤਿੰਨ ਪਰਸੈਂਟ ਹੈ ਉਹ ਤਾਂ ਆਪਾਂ ਨੂੰ ਕਰਨੀ ਪੈਂਦਾ। ਦੇਖੋ, ਕੋਈ ਵੀ ਕੰਮ ਹੈ, ਬਿਨਾਂ ਮਤਲਬ ਹੀ ਉਹਦੇ ਬਾਰੇ ਸੋਚੀ ਜਾਵਾਂਗੇ ਬਣੂ ਜਾਂ ਨਹੀਂ ਬਣੂ, ਪਤਾ ਨਹੀਂ ਕੀ ਹੋਊਗਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਕੰਮ ਉਦੋਂ ਹੀ ਪੂਰ ਚੜ੍ਹਦਾ ਹੁੰਦਾ ਜਦੋਂ ਅਸੀਂ ਆਪਣੀ ਪੂਰੀ ਡੈਡੀਕੇਸ਼ਨ ਨਾਲ ਉਹਦੇ ਵਿੱਚ ਜਾ ਵੜਦੇ ਹਾਂ ਵੀ ਹਾਂ, we want to change something for us, for our kids' life.
ਮਿਲਦੇ ਰਹਾਂਗੇ। ਅੱਜ ਤੀਜਾ ਦਿਨ ਹੈ। ਤਿੰਨ ਮਹੀਨੇ ਇਹੀ ਸਟੋਰੀਜ਼, ਨਵੀਂ ਸਟੋਰੀਜ਼ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਫਿਰ ਦੇਖਦੇ ਹਾਂ ਲਾਈਫ ਕਿੱਥੇ ਲੈ ਕੇ ਤੇ ਕਿੰਨਿਆਂ ਕੁ ਨੂੰ ਸਾਡੇ ਨਾਲ ਜੋੜਦੀ ਹੈ, ਜੋ ਉਤਸ਼ਾਹਿਤ ਨੇ ਇੱਕ ਨਵੀਂ ਲਾਈਫ ਨੂੰ ਗਲਵੱਕੜੀ ਪਾਉਣ ਲਈ। ਜੇ ਹੋਰ ਇਨਫੋਰਮੇਸ਼ਨ ਚਾਹੀਦੀ ਹੈ, ਕਿਵੇਂ ਕਰਨਾ ਹੈ, ਕੀ ਹਿਸਾਬ ਕਿਤਾਬ ਹੈ, ਮੈਸੇਜ ਕਰੋ ਤਾਂ we are ready to help you. ਮਿਲਦੇ ਹਾਂ ਫਿਰ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ।